ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆਸਾ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਚਾਰ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਢੁਡੇਦਿਆ, ਇੱਥੇ ਵਿਸਰਾਮ ਹੈ, ਧਿਆਨ ਰੱਖਣਾ, ਇੱਥੇ ਟਿੱਪੀ ਲੱਗੀ, ਇੱਥੇ ਟਿੱਪੀ ਤੋਂ ਰਹਿਤ ਹੈ। ਢੂੰਡ ਢੁਡੇਂਦਿਆਂ ਨਹੀਂ ਪੜ੍ਹ ਦੇਣਾ, ਢੂੰਡ ਢੁਡੇਂਦਿਆ ਹਰ ਸੱਜਣ ਲੱਧਾ ਰਾਮ ਰਾਜੇ। ਲੱਧਾ ਪਾਠ ਸੰਗਤ ਜੀ ਕੱਸ ਕੇ ਬੋਲਣਾ ਹੈ, ਅਧਕ ਲਾ ਕੇ। ਕੰਚਨ ਕਾਇਆ ਕੋਟ ਗਾੜ ਵਿੱਚ ਹਰ ਹਰ ਸਿੱਧਾ, ਸਿੱਧਾ ਵੀ ਕੱਸ ਕੇ ਬੋਲਣਾ ਹੈ, ਅਧਕ ਲਾ ਕੇ। ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿਧਾ, ਵਿਧਾ ਕੱਸ ਕੇ ਬੋਲਣਾ ਹੈ। ਤੁਰ ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਧਾ, ਗੁੱਧਾ ਵੀ ਕੱਸ ਕੇ ਪਾਠ ਹੈ। ਸ਼ਲੋਕ ਮਹੱਲਾ ਪਹਿਲਾ। ਘੜੀਆ ਸਭੇ ਗੋਪੀਆ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਜਿਹੜੇ ਪੀਲੇ ਰੰਗ ਦੇ ਤੁਸੀਂ ਸ਼ਬਦ ਵੇਖ ਰਹੇ ਹੋ, ਇਹਨਾਂ ਤੇ ਵਿਸਰਾਮ ਹਨ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ, ਨਾਨਕ ਮੁਸੈ ਗਿਆਨ ਵਿਹੂਣੀ। ਮੁੱਸੇ ਨਹੀਂ ਪੜ੍ਹ ਦੇਣਾ, ਮੁੱਸੈ ਦਲਾਵਾਂ ਦੇ ਨਾਲ। ਖਾਏ ਗਿਆ ਜਮ ਕਾਲ ਮਹੱਲਾ ਪਹਿਲਾ। ਵਾਇਨ ਚੇਲੇ ਨੱਚਣ ਗੁਰ ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੈ ਪਾਏ। ਝਾਟੇ ਨਹੀਂ ਪੜ੍ਹਨਾ, ਝਾਟੈ। ਵੇਖੈ ਲੋਕ ਹੱਸੈ ਘਰ ਜਾਏ, ਰੋਟੀਆ ਕਾਰਨ ਪੂਰਹਿ ਤਾਲ, ਆਪ ਛਾੜਹਿ ਧਰਤੀ ਨਾਲ। ਗਾਵਣ ਗੋਪੀਆ ਗਾਵਣ ਕਾਨ, ਗਾਵਣ ਸੀਤਾ ਰਾਜੇ RAM। ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵਹਿ ਕਰਮ ਚੜਾਉ, ਭਿੰਨੀ ਰੈਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ, ਚੱਕੀ ਚੱਕ ਥਲ ਵਾਰੋਲੇ ਬਹੁਤ ਅਨੰਤ। ਲਾਟੂ ਮਾਧਾਣੀਆਂ ਅਨਗਾਹ, ਪੰਖੀ ਭਉਦੀਆ ਲੈਨ ਨਾ ਸਾਹ। ਸੂਐ ਸੱਸੇ ਦਲੈਂਕੜ ਐੜੇ ਦਲਾਵਾਂ। ਸੂਐ ਚਾੜ ਭਵਾਈਐ ਜੰਤ, ਨਾਨਕ ਭਉਦਿਆ ਗਣਤ ਨ ਅੰਤ। ਬੰਧਨ ਬੰਧ ਭਵਾਏ ਸੋਏ, ਪਈਐ ਕਿਰਤ ਨਚੈ ਸਭ ਕੋਏ। ਨੱਚ ਨੱਚ ਹੱਸਹਿ ਚੱਲਹਿ ਸੇ ਰੋਏ, ਉੱਡਣਾ ਜਾਹੀ ਸਿੱਧ ਨਾ ਹੋਏ। ਹਾਹੇ ਨੂੰ ਹੋੜਾ ਹਾਹੇ ਨੂੰ ਸਿਆਰੀ, ਧਿਆਨ ਰੱਖਣਾ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿੰਨਾ ਮਨ ਭਾਉ। ਇੱਥੇ ਭਉ ਆ, ਇੱਥੇ ਭਾਉ ਹੈ, ਧਿਆਨ ਰੱਖਣਾ। ਪੌੜੀ।
ਨਾਉ ਤੇਰਾ ਨਿਰੰਕਾਰ ਹੈ, ਨਾਏ ਲਇਐ, ਐੜੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਲਇਐ। ਨਰਕ ਨਾ ਜਾਈਐ, ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜਹਿ ਚੰਗਾ ਆਪਣਾ, ਕਰ ਪੁੰਨਹੁ ਨੀਚ ਸਦਾਈਐ। ਜੇ ਜਰਵਾਣਾ ਪਰ ਹਰੈ ਪਰ ਹਰੈ, ਜਰ ਵੇਸ ਕਰੇਦੀ ਆਈਐ। ਕੋ ਰਹਿ ਰਹੇ ਨਹੀਂ ਪੜਨਾ ਰਹਿ, ਕੋ ਰਹਿ ਨਾ ਭਰੀਐ ਪਾਈਐ। ਪੰਥ ਦਸਾਵਾ ਨਿਤ ਖੜੀ, ਮੁੰਦ ਜੋਬਨ ਬਾਲੀ RAM ਰਾਜੇ, ਹਰ ਹਰ ਨਾਮ ਚਿਤਾਏ ਗੁਰ। ਹੁਣ ਬਾਲੀ ਪਾਠ ਜਿਹੜਾ ਸੰਗਤ ਜੀ ਕੱਸ ਕੇ ਬੋਲਣਾ ਤੇ ਲਾ ਕੇ, ਬਾਲੀ RAM ਰਾਜੇ, ਹਰ ਹਰ ਨਾਮ ਚਿਤਾਏ ਗੁਰ, ਹਰ ਮਾਰਗ ਚਾਲੀ, ਚਾਲੀ ਤੇ ਮਤਲਬ ਅਧਕ ਲਾ ਕੇ ਪੜਨਾ ਹੈ। ਮੇਰੇ ਮਨ ਤਨ ਨਾਮ ਆਧਾਰ ਹੈ, ਆਧਾਰ ਨਹੀਂ ਕਹਿ ਦੇਣਾ, ਆਧਾਰ ਐੜੇ ਕੰਨਾ। ਹਉਮੈ ਬਿਖ ਜਾਲੀ, ਜਨ ਨਾਨਕ ਸਤਿਗੁਰ ਮੇਲ, ਹਰ ਹਰ ਮਿਲਿਆ ਬਨਵਾਲੀ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਅਤ, ਪੜ ਪੜ ਕਰਹਿ ਵਿਚਾਰ, ਬੰਦੇ ਸੇ ਜੇ ਪਵਹਿ ਵਿੱਚ ਬੰਦੀ। ਹੁਣ ਸੰਗਤ ਜੀ ਧਿਆਨ ਰੱਖਣਾ, ਇੱਥੇ ਲਾ ਇੱਥੇ ਸਿਹਾਰੀ ਏ। ਹੁਣ ਕਈ ਸੰਗਤਾਂ ਪੜ ਜਾਂਦੀਆਂ ਬੰਦੇ ਸੇ ਜੇ, ਦੋਨਾਂ ਥਾਂ ਤੇ ਲਾਵਾਂ ਲਾ ਜਾਂਦੀਆਂ। ਧਿਆਨ ਰੱਖਣਾ, ਪਹਿਲੇ ਤੇ ਲਾ ਏ, ਪਿੱਛੇ ਦੂਜੇ ਤੇ ਸਿਹਾਰੀ ਆਈ ਹੈ। ਬੰਦੇ ਸੇ ਜੇ ਪਵਹਿ ਵਿੱਚ ਬੰਦੀ, ਵੇਖਣ ਕੋ ਦੀਦਾਰ, ਹਿੰਦੂ ਸਾਲਾਹੀ ਸਾਲਾਹਣ, ਦਰਸ਼ਨ ਰੂਪ ਅਪਾਰ। ਤੀਰਥ ਨਾਵਹਿ ਅਰਚਾ ਪੂਜਾ, ਅਗਰ ਵਾਸ ਬਹਿਕਾਰ, ਜੋਗੀ ਸੁਨ ਧਿਆਵਣ ਜੇਤੀ। ਅਲਖ ਨਾਮ ਕਰਤਾਰ ਨੂੰ ਅਲਖ ਨਹੀਂ ਪੜਨਾ, ਅਲਖ ਪੜਨਾ। ਸੂਖਮ ਮੂਰਤ ਨਾਮ ਨਿਰੰਜਨ, ਕਾਇਆ ਕਾ ਆਕਾਰ, ਸਤੀਆ ਮਨ ਸੰਤੋਖ ਉਪਜੈ। ਉਪਜੇ ਨਹੀਂ ਪੜਨਾ, ਉਪਜੈ। ਦੇਣਾ ਕੈ ਵਿਚਾਰ, ਦੇ ਦੇ ਦੇਂਦੇ ਨਹੀਂ ਕਹਿ ਦੇਣਾ, ਵੱਖਰਾ ਵੱਖਰਾ ਪਾਠ ਹੈ। ਦੇ ਦੇ ਮੰਗਹਿ ਸਹਸਾ ਗੁਣਾ, ਸੋਭ ਕਰੇ ਸੰਸਾਰ, ਚੋਰਾ ਜਾਰਾ ਤੈ ਕੂੜਿਆਰਾ। ਖਾਰਾਪਾ ਵੇਕਾਰ ਇਕ ਹੋਦਾ ਖਾਏ ਚਲਹਿ ਐ ਥਾਊ ਐ ਥਾਊ। ਤਿੰਨਾ ਪੇਕਾਈ ਕਾਰ, ਜਾਲ ਥਲ ਜੀਆ ਪੁਰੀਆ ਲੋਆ। ਆਕਾਰਾ ਆਕਾਰ, ਐੜੇ ਕੰਨਾ ਐੜੇ ਕੰਨਾ ਧਿਆਨ ਰੱਖਣਾ। ਓਏ ਜੇ ਆਖ ਹੈ ਸੋ ਤੂੰ ਹੈ, ਜਾਣ ਹੈ ਤਿੰਨਾ ਪੇ ਤੇਰੀ ਸਾਰ, ਨਾਨਕ ਭਗਤਾ ਭੁਖ ਸਾਲਾਹਣ। ਸਚ ਨਾਮ ਆਧਾਰ, ਸਦਾ ਆਨੰਦ ਰਹਿ ਦਿਨ ਰਾਤੀ, ਗੁਣਵੰਤਿਆ ਪਾਸ਼ਾਰ। ਮਹੱਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਪੀੜੈ ਪਈ ਕੁਮਿਆਰ। ਹੁਣ ਸੰਗਤ ਜੀ ਧਿਆਨ ਰੱਖਣਾ, ਕੱਕੇ ਨੂੰ ਔਂਕੜ, ਮੰਮੇ ਨੂੰ ਸਿਹਾਰੀ, ਥੱਲੇ ਹਲੰਤ ਲੱਗਾ ਹੈ। ਇਸ ਨੂੰ ਭਾਰਾ ਪੜਨਾ। ਹੁਣ ਕਈ ਸੰਗਤਾਂ ਪੜ ਜਾਂਦੀ ਘੁਮਿਆਰ, ਭਾਵ ਕੱਕੇ ਨੂੰ ਘੱਗਾ ਬਣਾ ਦਿੰਦੀ ਹੈ, ਘੁਮਿਆਰ ਪੜ ਜਾਂਦੀ ਹੈ। ਪਰ ਕੱਕੇ ਦੀ ਆਵਾਜ਼ ਕੱਢਣੀ ਹੈ ਘੁਮਿਆਰ, ਘੁਮਿਆਰ। ਪਹਿਲਾਂ ਕੱਕਾ ਬੋਲਣਾ, ਪਿੱਛੇ ਪਾਠ ਸਾਰਾ ਭਾਰਾ ਕਰ ਦੇਣਾ। ਘੁਮਿਆਰ। ਕੜ ਭਾਂਡੇ ਇੱਟਾ ਕੀਆ, ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਬਪੜੀ, ਝਾੜ ਝਾੜ ਪਵਹਿ ਅੰਗਿਆਰ। ਨਾਨਕ ਜਿਨ ਕਰਤੈ ਕਾਰਨ ਕੀਆ, ਕਰਤੇ ਨਹੀਂ ਪੜਨਾ, ਕਰਤੈ। ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਕਿਨੇ ਨਹੀਂ ਪੜਨਾ, ਕਿਨੈ ਦਲਾਵਾਂ ਦੇ ਨਾਲ। ਸਤਿਗੁਰ ਵਿੱਚ ਆਪ ਰੱਖੇ ਓਣ, ਕਰ ਪ੍ਰਗਟ ਆਗ ਸੁਣਾਇਆ। ਸਤਿਗੁਰ ਮਿਲਿਐ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ। ਸੋ ਸੰਗਤ ਜੀ, ਆਪਣੇ ਛੇ ਸ਼ਲੋਕ ਸੰਪੂਰਨ ਹੋ ਗਏ ਨੇ। ਆਸਾ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਪਿਛਲੇ ਸ਼ਲੋਕਾਂ ਦੀ ਜਿਨ੍ਹਾਂ ਸੰਥਿਆ ਨਹੀਂ ਕੀਤੀ, ਪਲੇਲਿਸਟ ਦੇ ਵਿੱਚ ਜਾ ਕੇ ਸਾਰੇ ਸ਼ਲੋਕ ਪਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।